ਹੈਲੋ ਦੋਸਤੋ ਜੀ, ਅੱਜ ਤੁਹਾਡਾ ਜੀ ਕਰਦਾ ਗਾ ਆਪਾਂ ਵਧੀਆ ਜਿਹੀ ਸਬਜ਼ੀ ਖਾਈਏ, ਜਿਹਦਾ ਸਵਾਦ ਵੀ ਹੋਵੇ ਅਤੇ ਪੇਟ ਭਰਨ ਦੇ ਨਾਲ ਸਿਹਤਮੰਦ ਵੀ ਹੋਵੇ। ਤਾਂ ਇਹ ਸਬਜ਼ੀ ਹੈ ਆਪਣੀ ਕਿਚਨ ਦੀ ਰਾਣੀ ਆਲੂ ਪਨੀਰ ਅਤੇ ਗੋਭੀ। ਇਹਨੂੰ ਆਪਾਂ ਘਰ ਦੇ ਮਸਾਲਿਆਂ ਦੇ ਨਾਲ ਮਿਲਾ ਕੇ ਬਣਾਵਾਂਗੇ। ਇਹ ਸਬਜ਼ੀ ਦਾ ਕਲਾਸਿਕ ਸਮੇਲ ਹੈ ਪਨੀਰ ਦੀ ਜਿਹੜੀ ਕਰੀਮੀਅਤ ਅਤੇ ਗੋਭੀ ਦੀ ਜਿਹੜੀ ਕਰੰਚ ਅਤੇ ਆਲੂ ਦਾ ਮਿਠਾਸ ਹੈ ਜਿਹੜਾ ਇਹਦੇ ਵਿੱਚ ਵੱਖਰਾ ਸਵਾਦ ਭਰ ਦਿੰਦੀ ਹੈ। ਜਦੋਂ ਇਹਨੂੰ ਬਣਾ ਕੇ ਆਪਾਂ ਕਿਸੇ ਪਰੌਂਠੇ ਜਾਂ ਨਾਨ ਦੇ ਨਾਲ ਖਾਵਾਂਗੇ ਤਾਂ ਆਪਾਂ ਉਂਗਲਾਂ ਚੱਟਦੇ ਹੀ ਰਹਿ ਜਾਵਾਂਗੇ, ਇੰਨੀ ਵਧੀਆ ਸਬਜ਼ੀ ਬਣਦੀ ਹੈ। ਇਹ ਸਬਜ਼ੀ ਅੱਜ ਇੱਕ ਵੱਖਰੀ ਸਬਜ਼ੀ ਹੈ ਜਿਹੜੀ ਤੁਸੀਂ ਪਹਿਲਾਂ ਕਦੇ ਨਹੀਂ ਖਾਧੀ ਹੋਣੀ। ਆਜੋ ਜੀ ਆਪਾਂ ਇਹਨੂੰ ਬਣਾਈਏ ਬਹੁਤੀ ਦੇਰ ਨਾ ਕਰਦੇ ਹੋਏ। ਲਓ ਜੀ, ਇਹ ਲੈ ਲਈ ਜੀ ਆਪਾਂ ਗੋਭੀ। ਹੁਣ ਗੋਭੀ ਨੂੰ ਆਪਾਂ ਪਾ ਲੈਂਦੇ ਹਾਂ ਅਤੇ ਹੁਣ ਪਾ ਦਿੰਦੇ ਹਾਂ ਜੀ ਆਪਾਂ ਇਹਦੇ ਵਿੱਚ ਜਿਹੜਾ ਆਲੂ ਪਾ ਤੇ ਜੀ। ਹੁਣ ਪਾ ਦਿੰਦੇ ਆਪਾਂ ਇਹ 'ਚ ਪਨੀਰ। ਲਓ ਜੀ, ਹੁਣ ਆਪਾਂ ਇਹ 'ਚ ਪਾਵਾਂਗੇ ਜੀ ਪਿਆਜ਼। ਲਓ ਪਿਆਜ਼ ਪਾ ਤੇ ਜੀ। ਹੁਣ ਇਹਦੇ 'ਚ ਪਾ ਦਿੰਦੇ ਆਪਾਂ ਟਮਾਟਰ। ਲਓ ਟਮਾਟਰ ਵੀ ਪਾ ਦਿੰਦੇ ਹਾਂ ਜੀ ਆਪਾਂ। ਹੁਣ ਇਹਦੇ 'ਚ ਟਮਾਟਰ ਪਾ ਤੇ ਜੀ। ਇੱਕ ਆਪਣੇ ਕੋਲ ਥੋੜ੍ਹੀ ਜਿਹੀ ਸ਼ਿਮਲਾ ਮਿਰਚ ਪਈ ਸੀ, ਉਹ ਐਕਸਟਰਾ ਹੀ ਆਪਾਂ ਥੋੜ੍ਹੀ ਪਈ ਸੀਗੀ, ਉਹ ਪਾ ਤੀ ਹੈ। ਲਓ ਜੀ, ਸ਼ਿਮਲਾ ਮਿਰਚ ਐਵੇਂ ਅੱਧੀ ਕੁ ਸ਼ਿਮਲਾ ਮਿਰਚ ਸੀ। ਹੁਣ ਇਹਦੇ ਵਿੱਚ ਪਾਉਣਾ ਜੀ ਆਪਾਂ ਵਧੀਆ ਜਿਹੜਾ ਚੀਜ਼ ਆ, ਜਿਹੜਾ ਇਹਦਾ ਖੁਸ਼ਬੂ ਲਿਆਊਗੀ, ਉਹ ਆ ਜੀ ਅਦਰਕ ਅਤੇ ਲਸਣ ਦਾ ਪੇਸਟ। ਇਹ ਇਹਦੇ ਵਾਸਤੇ ਬਹੁਤ ਵਧੀਆ ਅਤੇ ਆਪਣੇ ਹਾਜ਼ਮੇ ਲਈ ਵੀ ਵਧੀਆ। ਹੁਣ ਆਪਾਂ ਇਹਦੇ 'ਚ ਪਾਉਣੇ ਆ ਜੀ ਥੋੜ੍ਹੇ ਜਿਹੇ ਸੁੱਕੇ ਮਸਾਲੇ। ਲਓ ਜੀ, ਇਹ ਆਪਾਂ ਪਾਤਾ ਧਨੀਆ, ਸੌਂਫ, ਅਤੇ ਇਹ ਆਪਾਂ ਸੌਂਫ ਪਾਤੀ ਜੀ। ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ। ਇਹ ਕਾਲੀ ਮਿਰਚ ਪਾਤੀ ਜੀ। ਅਤੇ ਹੁਣ ਪਾ ਦਿੰਦੇ ਆਪਾਂ ਥੋੜ੍ਹੀ ਜਿਹੀ ਹਿੰਗ। ਲਓ ਜੀ, ਹੁਣ ਪਾ ਤਾ ਆਪਾਂ ਜੀਰਾ ਪਾਊਡਰ। ਜੀਰਾ ਪਾਊਡਰ ਪਾਤਾ ਜੀ। ਹੁਣ ਪਾ ਦਿੰਦੇ ਆਪਾਂ ਇਹਦੇ ਵਿੱਚ ਧਨੀਆ ਪਾਊਡਰ। ਧਨੀਆ ਪਾਊਡਰ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਜਮੈਣ ਪਾ ਦਿੰਦੇ ਹਾਂ ਕਿ ਗੋਭੀ ਵਾਈ ਕਰਦੀ ਹੈ। ਅਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਮਿਕਸ। ਲਓ ਜੀ, ਮਿਕਸ ਕਰਤਾ ਚੰਗੀ ਤਰ੍ਹਾਂ। ਇਹਨੂੰ ਮਿਕਸ ਕਰਕੇ ਆਪਾਂ 10 ਮਿੰਟ ਵਾਸਤੇ ਧਰ ਦਿੰਦੇ ਹਾਂ ਇਹਨੂੰ ਸਾਈਡ 'ਤੇ, ਕਿਉਂਕਿ ਜਿਹੜੀ ਇਹ ਗੋਭੀ ਆ ਥੋੜ੍ਹਾ ਜਿਹਾ ਪਾਣੀ ਰਿਲੀਜ਼ ਕਰ ਜੂਗੀ। ਹੁਣ ਲੈਂਦੇ ਆਪਾਂ ਇੱਕ ਬਾਉਲ, ਉਹਦੇ ਵਿੱਚ ਪਾਉਣੇ ਆ ਦਹੀਂ। ਦਹੀਂ 'ਚ ਪਾਉਣੇ ਆ ਜੀ ਆਪਾਂ ਮਸਾਲੇ, ਗਰਮ ਮਸਾਲਾ ਪਾਉਂਦੇ ਹਾਂ ਥੋੜ੍ਹਾ ਜਿਹਾ। ਹੁਣ ਆਪਾਂ ਪਾ ਦਿੰਦੇ ਹਾਂ ਇਹ 'ਚ ਸੌਂਫ, ਸੌਂਫ ਪਾਊਡਰ ਹੀ ਆ ਜੀ ਇਹ। ਅਤੇ ਹੁਣ ਪਾ ਦਿੰਦੇ ਹਾਂ ਥੋੜ੍ਹੀ ਜਿਹੀ ਹਲਦੀ।
ਲਓ ਜੀ, ਥੋੜ੍ਹਾ ਜਿਹਾ ਪਾ ਦਿੰਦੇ ਹਾਂ ਧਨੀਆ ਪਾਊਡਰ। ਹੁਣ ਪਾ ਦਿੰਦੇ ਹਾਂ ਥੋੜ੍ਹੀ ਜਿਹੀ ਲਾਲ ਮਿਰਚ ਜੀ ਅਤੇ ਨਾਲ ਪਾ ਦਿੰਦੇ ਹਾਂ ਆਪਾਂ ਦੇਗੀ ਮਿਰਚ। ਦੇਗੀ ਮਿਰਚ ਨਾਲ ਰੰਗਤ ਬਹੁਤ ਵਧੀਆ ਹੋ ਜਾਂਦੀ ਹੈ। ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਜੀ ਮਿਕਸ। ਇਹਨੂੰ ਸਵਾਰ ਕੇ ਮਿਕਸ ਕਰ ਲੈਣਾ, ਕਿਉਂਕਿ ਇਹਦੇ ਵਿੱਚ ਦਹੀਂ ਪਾਈ ਆ। ਅਤੇ ਹੁਣ ਪਾ ਦਿੰਦੇ ਹਾਂ ਥੋੜ੍ਹਾ ਨਮਕ ਜੀ। ਨਮਕ ਤੋਂ ਬਿਨਾਂ ਫਿਰ ਤੈਨੂੰ ਪਤਾ ਕਰਾਰਾਪਣ ਤੋਂ ਬਿਨਾਂ ਲੱਜਤ ਨਹੀਂ ਆਉਂਦੀ। ਹੁਣ ਪਾ ਦਿੰਦੇ ਹਾਂ ਆਪਾਂ ਇਹ 'ਚ ਨਮਕ ਪਾ ਤਾ ਜੀ। ਅਤੇ ਹੁਣ ਆਪਾਂ ਲੈਂਦੇ ਹਾਂ ਇਹਦੇ ਵਾਸਤੇ ਥੋੜ੍ਹਾ ਜਿਹਾ ਆਪਣਾ ਜਿਹੜਾ ਘਰ ਦਾ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਆਪਾਂ ਇਹਦੇ ਵਿੱਚ ਜ਼ਰੂਰ ਪਾਉਣਾ, ਥੋੜ੍ਹਾ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਆਪਾਂ ਇਹਦਾ ਕੋਈ ਤੜਕਾ ਤੁੜਕਾ ਤਾਂ ਲਾਉਣਾ ਨਹੀਂ, ਆਪਾਂ ਇੱਦਾਂ ਹੀ ਪਕਾਉਣਾ ਇਹਨੂੰ। ਇਹ ਆਪਾਂ ਜਿਹੜੀ ਸਬਜ਼ੀ ਆ ਮੈਰੀਨੇਟ ਕਰ ਦੇਣੀ ਆ, ਉਹਦੇ ਵਿੱਚ ਪਾਤੀ ਜੀ ਆਪਾਂ ਹੁਣ ਗੋਭੀ 'ਚ। ਦੇਖੋ, ਇਹਨੂੰ ਹੁਣ ਕਰ ਦਿੰਦੇ ਆਪਾਂ ਮਿਕਸ। ਥੋੜ੍ਹੀ ਜਿਹੀ ਪਾ ਦਿੰਦੇ ਹਾਂ ਮੇਥੀ। ਲਓ ਜੀ, ਮੇਥੀ ਪਾ ਕੇ ਅਤੇ ਹੁਣ ਆਪਾਂ ਲੈਂਦੇ ਹਾਂ ਜੀ ਗੈਸ। ਗੈਸ ਨੂੰ ਆਪਾਂ ਇਹਨੂੰ ਮਿਕਸ ਕਰਕੇ ਅਤੇ ਗੈਸ ਲੈ ਲੈਂਦੇ ਹਾਂ, ਇਹਨੂੰ ਕਰ ਲੈਂਦੇ ਹਾਂ ਚਾਲੂ ਅਤੇ ਇੱਥੇ ਧਰਦੇ ਹਾਂ ਜੀ ਕੜਾਹੀ। ਕੜਾਹੀ ਆਪਾਂ ਮੋਟੇ ਤਲੇ ਦੀ ਲੈਣੀ ਆ, ਕਿਉਂਕਿ ਇਹਦੇ ਵਿੱਚ ਆਪਾਂ ਸੁੱਕੀ ਬਣਾਉਣੀ ਆ ਇਹ, ਇਹਨੇ ਆਪੇ ਹੀ ਪਾਣੀ ਵਾਧੂ ਬਣ ਜਾਣਾ ਇਹਦੇ ਵਿੱਚ। ਲਓ ਜੀ, ਲੈ ਲਈ ਆਪਾਂ ਕੜਾਹੀ ਅਤੇ ਇਹਨੂੰ ਧਰਤਾ ਆਪਾਂ ਚੁੱਲ੍ਹੇ ਦੇ ਉੱਤੇ, ਗੈਸ 'ਤੇ। ਅਤੇ ਆਹ ਬਣ ਗਈ ਜੀ ਆਪਣੀ ਸਬਜ਼ੀ। ਦੇਖੋ ਕਿੱਦਾਂ ਬਣੀ ਆ ਤੁਸੀਂ ਦੇਖੋ, ਕੱਲੀ ਕੱਲੀ ਚੀਜ਼ ਨਜ਼ਰ ਆ ਰਹੀ ਆ, ਆਲੂ, ਪਨੀਰ, ਗੋਭੀ ਕੱਲੀ ਕੱਲੇ ਨਜ਼ਰ ਆ ਰਹੀ ਆ। ਲਓ ਜੀ, ਆਪਾਂ ਪਾਤਾ ਧਨੀਆ ਥੋੜ੍ਹਾ ਜਿਹਾ। ਹੁਣ ਪਾ ਦਿੰਦੇ ਹਾਂ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ। ਲਓ ਜੀ, ਦੇਖੋ ਜੀ ਸਬਜ਼ੀ ਤੁਹਾਨੂੰ ਕਿੱਦਾਂ ਦੀ ਬਣੀ ਲੱਗੀ ਹੈ। ਦੇਖੋ, ਆ ਰਿਹਾ ਨਾ ਮੂੰਹ 'ਚ ਪਾਣੀ ਜੀ, ਬਹੁਤ ਵਧੀਆ ਸਬਜ਼ੀ ਬਣੀ ਹੈ। ਦੇਖੋ ਕਿਆ ਰੰਗਤ ਆ ਸਬਜ਼ੀ ਦੀ। ਅਤੇ ਆ ਜਾਓ ਹੁਣ ਅੱਗੇ ਤੁਹਾਨੂੰ ਆਪਾਂ ਦਿਖਾਉਣੇ ਆ Lachha Paratha ਬਣਾਵਾਂਗੇ ਨਾਲ। ਅਤੇ ਆਪਾਂ ਬਣਾਉਣ ਲੱਗੇ ਹਾਂ ਉਹਨੂੰ ਆਟੇ ਦਾ ਹੀ, ਉਹਦੇ ਵਿੱਚ ਮੈਦਾ ਨਹੀਂ ਪਾਉਂਦੇ, ਕਿਉਂਕਿ ਆਪਾਂ ਘਰੇ ਹੀ ਬਣਾਉਣ ਲੱਗੇ ਹਾਂ। ਇੱਕ ਸਿਰਫ ਦੱਸਣਾ ਹੀ ਆ ਤੁਹਾਨੂੰ ਵੀ ਇਹ ਪਰੌਂਠਾ ਬਣਦਾ ਕਿੱਦਾਂ ਜੀ। ਆ ਜਾਓ ਫਿਰ ਆਪਾਂ ਚੱਲੀਏ ਲੱਛੇ ਪਰੌਂਠੇ ਵਾਸਤੇ। ਲਓ ਜੀ, ਇਹ ਲੈ ਲਿਆ ਆਪਾਂ ਆਟਾ, ਇੱਕ ਪੇੜਾ ਜਿਹਾ ਕਰ ਲਿਆ ਆਪਾਂ। ਹੁਣ ਇਹਦੀ ਬਣਾ ਲੈਂਦੇ ਹਾਂ ਰੋਟੀ ਜੀ ਆਪਾਂ। ਇਹਨੂੰ ਵੇਲ ਲੈਣਾ ਚੰਗੀ ਤਰ੍ਹਾਂ ਆਪਾਂ, ਥੋੜ੍ਹਾ ਜਿਹਾ ਸੈੱਟ ਕਰਕੇ ਨਾ ਇੱਦਾਂ ਹੱਥ ਨਾਲ। ਅਤੇ ਹੁਣ ਇਹਨੂੰ ਆਪਾਂ ਵੇਲਣੇ ਦੇ ਨਾਲ ਨਾ ਜਿਹੜਾ ਇਹਨੂੰ ਵੇਲ ਲੈਣਾ ਗਾ। ਲਓ ਜੀ, ਇਹ ਵੇਲ ਲਿਆ। ਹੁਣ ਵੇਲ ਕੇ ਇਹਨੂੰ ਵਧੀਆ ਬਣਾ ਕੇ ਥੋੜ੍ਹਾ ਜਿਹਾ ਆਪਾਂ ਇਹ 'ਤੇ ਲਾਵਾਂਗੇ ਜੀ ਤੇਲ, ਕਿਉਂਕਿ ਤੇਲ ਲਾਉਣ ਦੇ ਨਾਲ ਵਧੀਆ ਮੁਲਾਇਮ ਬਣ ਜੂਗਾ। ਆਪਾਂ ਇਹ 'ਚ ਮੈਦਾ ਨਹੀਂ ਪਾਇਆ ਅਤੇ ਆਪਾਂ ਤਾਂ ਇੱਦਾਂ ਹੁਣ ਇਹਦੇ ਆਪਾਂ ਬਣਾਉਣੇ ਆ ਜਿਹੜੀਆਂ ਲੇਅਰਾਂ, ਅਤੇ ਇਹਦੇ ਵਿੱਚ ਆਪਾਂ ਕੋਈ ਜਲਦੀ ਨਹੀਂ ਕਰਨੀ, ਪਿਆਰ ਦੇ ਨਾਲ ਲੇਅਰਾਂ ਬਣਾਉਣੀਆਂ। ਲੇਅਰਾਂ ਦੀ ਜਿਹਦੀ ਅਸਲੀ ਪਰੌਂਠਾ ਜਿਹੜਾ ਲੱਛੇਦਾਰ ਹੁੰਦਾ, ਉਹਦੇ ਵਿੱਚ ਲੇਅਰ ਹੀ ਹੁੰਦੇ ਨੇ। ਜੇ ਲੇਅਰ ਵਧੀਆ ਹੋਣ ਤਾਂ ਪਰੌਂਠਾ ਵਧੀਆ ਲੱਗਦਾ ਦੇਖਣ ਨੂੰ ਵੀ ਅਤੇ ਖਾਣ ਨੂੰ ਵੀ, ਅਤੇ ਉਹਦੇ ਵਿੱਚ ਜਦੋਂ ਆਪਾਂ ਘਿਓ ਲਾਉਣੇ ਤਾਂ ਘਿਓ ਭਰ ਜਾਂਦਾ ਹੈਗਾ। ਲਓ ਜੀ, ਆਪਾਂ ਇਹ ਲੇਅਰ ਬਣਾ ਕੇ ਚੰਗੀ ਤਰ੍ਹਾਂ ਹੁਣ ਥੋੜ੍ਹਾ ਜਿਹਾ ਇਹਨੂੰ ਆਪਾਂ ਕਰ ਲੈਂਦੇ ਹਾਂ ਸੈੱਟ।
ਲਓ ਜੀ, ਸਾਰੇ ਬਣ ਗਏ ਜੀ। ਥੋੜ੍ਹਾ ਮਾਮੂਲੀ ਜਿਹਾ ਉੱਤੇ ਆਪਾਂ ਇਹਨੂੰ ਸੈੱਟ ਕਰ ਲੈਣਾ, ਲੇਅਰਾਂ ਇੱਕੋ ਜਿਹੀਆਂ ਹੋ ਜਾਣਗੀਆਂ, ਦਬ ਜਾਣਗੀਆਂ। ਹੁਣ ਆਪਾਂ ਇਹਨੂੰ ਇੱਕ ਸਾਈਡ ਤੋਂ ਥੋੜ੍ਹਾ ਥੋੜ੍ਹਾ ਗੋਲ ਕਰਨਾ ਸ਼ੁਰੂ ਕਰ ਦੇਣਾ ਜੀ। ਇੱਦਾਂ ਇਹਨੂੰ ਗੋਲ ਕਰਕੇ ਨਾ ਇਹਦਾ ਫਿਰ ਦੁਬਾਰਾ ਪੇੜਾ ਜਿਹਾ ਬਣ ਜੂਗਾ ਦੁਬਾਰਾ। ਲਓ ਜੀ, ਹੁਣ ਆਪਾਂ ਇਹਨੂੰ ਬਣਾ ਲੈਂਦੇ ਹਾਂ, ਇਹਦੀ ਪਰੌਂਠਾ ਇਹਦਾ ਗੋਲ ਵੇਲ ਲੈਂਦੇ ਹਾਂ ਇਹਨੂੰ ਦੁਬਾਰਾ। ਇਹ ਬਣ ਗਿਆ ਜੀ। ਹੁਣ ਪਾਉਣੇ ਆਪਾਂ ਨੂੰ ਤਵੇ 'ਤੇ, ਤਵੇ 'ਤੇ ਲਵਾਉਣੇ ਇਹਦੀਆਂ ਉਲਟੀਆਂ ਪੁਲਟੀਆਂ, ਫਿਰ ਦੇਖਦੇ ਹਾਂ ਜੀ। ਆਹ ਲਓ ਜੀ, ਆਹ ਪਾਤਾ ਜੀ ਆਪਾਂ ਤਵੇ 'ਤੇ। ਥੋੜ੍ਹਾ ਜਿਹਾ ਫਲੇਮ ਕਰ ਲੈਣਾ ਆਪਾਂ ਹੁਣ ਤੇਜ਼, ਕਿਉਂਕਿ ਥੋੜ੍ਹਾ ਸਲੋ ਫਲੇਮ 'ਤੇ ਇਹ ਫਿਰ ਸੁੱਕਦੇ ਜਾਂਦਾ ਹੈਗਾ, ਅਤੇ ਆਪਾਂ ਇਹਨੂੰ ਫਲੇਮ ਥੋੜ੍ਹਾ ਤੇਜ਼ ਕਰਕੇ ਅਤੇ ਇਹਦੀ ਉਲਟੀ ਪੁਲਟੀ ਲਵਾਉਣੀ ਚੰਗੀ ਤਰ੍ਹਾਂ। ਘਿਓ ਇਹਦੇ 'ਤੇ ਲਾਤਾ ਸੀ ਆਪਾਂ ਥੋੜ੍ਹਾ ਜਿਹਾ। ਲਓ ਜੀ, ਆਹ ਇਹਨੂੰ ਪਲਟਾ ਮਾਰਤਾ। ਲਓ ਜੀ, ਪਰੌਂਠਾ ਸਮਝੋ ਆਪਣਾ ਤਿਆਰ ਹੋ ਹੀ ਚੱਲਿਆ ਜੀ। ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਅਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ ਇਹ ਵੀ ਜ਼ਰੂਰ ਦੱਸਿਓ, ਅਤੇ ਲਾਈਕ ਸ਼ੇਅਰ ਵੀ ਕਰ ਲਿਓ ਜੀ, ਅਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਆਹ ਲਓ ਜੀ, ਇਹ ਬਣ ਗਿਆ ਪਰੌਂਠਾ ਅਤੇ ਇਹਨੂੰ ਕੀਤਾ ਆਪਾਂ ਸਰਵ। ਇਹ ਦੇਖੋ ਜੀ, ਇਕੱਲੇ ਇਕੱਲੇ ਲੇਅਰ ਚਮਕਦੇ ਆ ਪਰੌਂਠੇ ਦੇ ਵਿੱਚ। ਅਤੇ ਦੇਖੋ ਗੋਭੀ, ਕਿਉਂ ਜੀ, ਆ ਰਿਹਾ ਨਾ ਜੀ ਪਾਣੀ? ਦੱਸਿਓ ਕਮੈਂਟ ਕਰਕੇ, ਅਤੇ ਚੈਨਲ ਸਬਸਕ੍ਰਾਈਬ ਕਰ ਲਓ ਜੀ, ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ। ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਆ, ਅਸੀਂ ਤੁਹਾਡਾ ਧੰਨਵਾਦ ਕਰ ਸਕੀਏ। ਅਤੇ ਇਸੇ ਤਰ੍ਹਾਂ ਹੀ ਵੀਡੀਓ ਪਾਉਂਦੇ ਰਿਹਾ ਕਰਾਂਗੇ। ਅਗਲੀ ਵੀਡੀਓ ਤੱਕ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਬਾਦ ਰਹੋ, ਖੁਸ਼ ਰਹੋ ਜੀ।